ਬਸ ਚੰਦ ਸਕਿੰਟ।
ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ ਤੇ ਕੇਸ ਚੱਲੀ ਗਿਆ।
ਤੇ ਇਹਦੇ ਨੇੜੇ ਕੋਈ ਹੈ ਨਹੀਂ ਹਲੇ ਕੈਮਰਾ ਵਗੈਰਾ?
ਇਹਦੇ ਨੇੜੇ ਹੀ ਸਾਨੂੰ ਕੋਈ ਕੈਮਰਾ ਕੋਈ ਦਿਸਿਆ ਨਹੀਂ, ਨੇੜੇ ਤੇੜੇ ਕੋਈ ਕੈਮਰਾ ਵੀ ਨਹੀਂ।
ਕਾਫੀ ਵੱਡਾ ਅਮਲਾ ਫੈਲਾ ਜੋ ਸਾਡਾ ਪ੍ਰਸ਼ਾਸਨ ਦਾ ਆਇਆ ਹੋਇਆ ਔਰ ਉਮੀਦ ਹੈ ਅੱਗੇ ਵੀ ਸਾਡੇ ਬੇਅਦਬੀ ਹੋਈ ਸੀ, ਅੱਗੇ ਵੀ ਅਸੀਂ ਦੋਸ਼ੀਆਂ ਤੱਕ ਪਹੁੰਚੇ ਸੀਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਗੋਲੇਵਾਲਾ ਦੇ ਵਿੱਚ ਇੱਕ ਵਾਰੀ ਫੇਰ ਨਿਤਨੇਮ ਦੀ ਬੇਅਦਬੀ ਸਾਹਮਣੇ ਆਈ ਆ। ਪਿੰਡ ਦੇ ਵਿੱਚ ਦੀ ਲੰਘਦੀਆਂ ਨਿਕਾਸੀ ਨਾਲੀਆਂ ਦੇ ਵਿੱਚ ਪਿੰਡ ਦੇ ਇੱਕ ਵਿਅਕਤੀ ਗੁਰਮੇਲ ਸਿੰਘ ਨੇ ਸਵੇਰ ਸਾਢੇ ਕੁ ਅੱਠ ਵਜੇ ਦੇ ਕਰੀਬ ਨਿਕਾਸੀ ਨਾਲੀਆਂ ਦੇ ਵਿੱਚ ਦੇਖਿਆ ਕਿ ਗੁਟਕਾ ਸਾਹਿਬ ਪਏ ਆ, ਤਾਂ ਜਦੋਂ ਉਹਨਾਂ ਨੇ ਉਸ ਸ਼ਰਧਾ ਦੇ ਨਾਲ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਉਸ ਦੀ ਬੇਅਦਬੀ ਵੀ ਦਿਖਾਈ ਦਿੱਤੀ। ਕੁਝ ਅੰਗ ਵੀ ਗੁਟਕਾ ਸਾਹਿਬ ਦੇ ਨਾਲੀ ਦੇ ਵਿੱਚ ਹੋਰ ਦਿਖਾਈ ਦਿੱਤੇ, ਤਾਂ ਉਹਨਾਂ ਨੇ ਪੂਰੀ ਸ਼ਰਧਾ ਦੇ ਨਾਲ ਉਹਨਾਂ ਨੂੰ ਲਿਆ ਕੇ ਆਪਣੇ ਘਰ ਰੱਖਿਆ ਤੇ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਉੱਥੇ ਮੌਕੇ ਤੇ ਸੁਬਾਹ ਦੀ ਪਹੁੰਚੀ ਹੋਈ ਆ ਤੇ ਦੋਸ਼ੀਆਂ ਨੂੰ ਫੜਨ ਦੇ ਲਈ ਲਗਾਤਾਰ ਕਾਰਵਾਈ ਕਰ ਰਹੀ ਹੈ। ਇਸ ਸੰਬੰਧੀ ਜ਼ਿਲ੍ਹੇ ਦੀ ਸੀਨੀਅਰ ਪੁਲਿਸ ਕਪਤਾਨ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਨਾਲ ਲਿਆ ਹੈ ਤੇ ਸਵੇਰ ਤੋਂ ਹੀ ਦੋ ਪੁਲਿਸ ਦੀਆਂ ਟੀਮਾਂ ਉੱਥੇ ਕੰਮ ਕਰ ਰਹੀਆਂ ਦੋਸ਼ੀਆਂ ਦੀ ਪਹਿਚਾਣ ਕਰਨ ਦੇ ਲਈ, ਤੇ ਜ਼ਿਲ੍ਹੇ ਦੇ ਦੋ ਡੀਐਸਪੀ ਇਸ ਸਾਰੇ ਮਾਮਲੇ ਦੀ ਨਿਗਰਾਨੀ ਕਰ ਰਹੇ ਆ। ਲਗਾਤਾਰ ਉਹ ਇਸ ਮਾਮਲੇ ਦੇ ਵਿੱਚ ਨਿਗਾਹ ਰੱਖ ਰਹੇ ਆ ਤੇ ਉਹਨਾਂ ਭਰੋਸਾ ਦਿੱਤਾ ਹੈ ਕਿ ਬਹੁਤ ਜਲਦੀ ਇਹ ਕਾਰਵਾਈ ਕਰਨ ਵਾਲਾ ਵਿਅਕਤੀ ਆ ਉਹ ਸਲਾਖਾਂ ਦੇ ਪਿੱਛੇ ਹੋਵੇਗਾ।
ਉਹਨਾਂ ਜੀ ਮੈਂ ਦੁੱਧ ਲੈਣ ਜਾ ਰਿਹਾ ਸੀ, ਸੁਬਾਹ ਦਾ ਟਾਈਮ ਸੀਗਾ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ, ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ, ਇੱਕ ਬੰਦਾ ਉੱਧਰੋਂ ਹੋਰ ਆ ਗਿਆ। ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ, ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ। ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ ਤੇ ਕੇਸ ਚੱਲੀ ਗਿਆ।
ਤੇ ਇਹਦੇ ਨੇੜੇ ਕੋਈ ਹੈ ਨਹੀਂ ਹਲੇ ਕੈਮਰਾ ਵਗੈਰਾ?
ਇਹਦੇ ਨੇੜੇ ਹੀ ਸਾਨੂੰ ਕੋਈ ਕੈਮਰਾ ਕੋਈ ਦਿਸਿਆ ਨਹੀਂ, ਨੇੜੇ ਤੇੜੇ ਕੋਈ ਕੈਮਰਾ ਵੀ ਨਹੀਂ।
ਕੀ ਲੱਗਦਾ ਨਹੀਂ ਆਪਸੀ ਭਾਈਚਾਰਕ ਸਾਂਝ ਨੂੰ ਵਿਗਾੜਨ ਵਾਸਤੇ ਇਹ ਜਿਹੀਆਂ ਘਟਨਾਵਾਂ ਕੀਤੀਆਂ ਜਾਂਦੀਆਂ?
ਕੋਈ ਹੈ ਤਾਂ ਜੀ ਇਹੋ ਜਿਹੀ ਸਿਆਸਤੀ ਆ, ਕੋਈ ਹੋਰ ਕੀ ਹੈ ਜੀ, ਕੋਈ ਚੰਗਾ ਕੰਮ ਤਾਂ ਹੈ ਨਹੀਂ ਗਾ ਇਹ।
ਸੋ ਅੱਜ ਸਾਜੋ ਸਾਡੀ ਬੇਅਦਬੀ ਹੋਈ ਹੈ ਨਿਤਨੇਮ ਦੇ ਅੰਗਾਂ ਦੀ, ਸੋ ਉਹਨਾਂ ਨੇ ਸੰਭਾਲ ਕੀਤੀ। ਬਾਬਾ ਜੀ ਆਏ ਨੇ ਸਾਡੇ ਡੇਰਾ ਸਾਹਿਬ ਤੋਂ, ਉਹਨਾਂ ਦੀ ਸੇਵਾ ਉਹ ਅੰਗਾਂ ਦੀ ਇੱਥੇ ਗੁਰਮੇਲ ਸਿੰਘ ਦੇ ਘਰੇ ਇਹਨਾਂ ਨੇ ਸਤਿਕਾਰ ਦੇ ਨਾਲ ਉਹਨਾਂ ਨੂੰ ਅੰਗਾਂ ਨੂੰ ਇੱਥੇ ਆਪਣੇ ਘਰ 'ਚ ਲੈ ਜਾਂਦਾ ਸੀ। ਉੱਥੋਂ ਹੁਣ ਅਸੀਂ ਡੇਰਾ ਸਾਹਿਬ ਬਾਬਾ ਜੀ ਉੱਥੇ ਸੇਵਾ ਕਰਨਗੇ ਲੈ ਕੇ ਚੱਲੇ ਹੈਗੇ ਆ ਔਰ ਇੱਥੇ ਸਪੈਸ਼ਲ ਪਰਚਾ ਦਰਜ ਜੋ ਹੈਗਾ, ਸਾਰੀ ਐਫ ਆਈ ਆਰ ਜਿਹੜੀ ਹੈਗੀ ਆ ਉਹ ਦਰਜ ਕੀਤੀ। ਐਸ ਪੀ ਸਾਹਿਬ ਆਏ ਸੀ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ, ਸਾਡੇ ਚੌਂਕੀ ਇੰਚਾਰਜ ਸਾਹਿਬ ਸਾਰੇ ਇੱਥੇ ਕਾਫੀ ਵੱਡਾ ਅਮਲਾ ਫੈਲਾ ਜੋ ਸਾਡਾ ਪ੍ਰਸ਼ਾਸਨ ਦਾ ਆਇਆ ਹੋਇਆ ਔਰ ਉਮੀਦ ਹੈ ਅੱਗੇ ਵੀ ਸਾਡੇ ਬੇਅਦਬੀ ਹੋਈ ਸੀ, ਅੱਗੇ ਵੀ ਅਸੀਂ ਦੋਸ਼ੀਆਂ ਤੱਕ ਪਹੁੰਚੇ ਸੀਗੇ ਰਲ ਮਿਲ ਕੇ ਸਾਰੇ ਕੈਮਰਿਆਂ ਦੇ ਸਿਸਟਮ ਦੇ ਨਾਲ ਜ਼ਰੀਏ ਹੋਰ ਜਿਹੜੇ ਹੁਣ ਵੀ ਜਿਹੜਾ ਹੈਗਾ ਪੂਰਾ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸਾਰੇ ਪ੍ਰਸ਼ਾਸਨ ਨੇ ਕਿ ਜਲਦੀ ਆਪਾਂ ਉਹਨਾਂ ਦੋਸ਼ੀਆਂ ਤੱਕ ਪਹੁੰਚ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਨਗਰ ਇਸ ਦੇ ਵਿੱਚ ਸਾਰਾ ਨਗਰ ਪਹਿਲਾਂ ਵੀ ਸਾਥ ਦਿੱਤਾ ਸੀਗਾ, ਹੁਣ ਵੀ ਸਾਰਾ ਨਗਰ ਜਿਹੜਾ ਹੈਗਾ ਉਸ ਵਿੱਚ ਸਾਥ ਦੇਵੇਗਾ। ਸੋ ਉਮੀਦ ਅਸੀਂ ਜਲਦੀ ਉਹਨਾਂ ਦੁਸ਼ਟਾਂ ਤੱਕ ਪਹੁੰਚਾਂਗੇ। ਸੋ ਆਪਾਂ ਤਕੜੀਆਂ ਸਜ਼ਾਵਾਂ ਨੂੰ ਦਵਾਈਏ ਤਾਂ ਜੋ ਆਪਾਂ ਇੱਥੇ ਪਹੁੰਚ ਸਕੀਏ। ਪਹਿਲਾਂ ਵੀ ਅਸੀਂ ਪਹੁੰਚ ਕੀਤੀ ਹੈ ਔਰ ਅਸੀਂ ਪਹੁੰਚੇ ਹਾਂ ਉਹਨਾਂ ਦੋਸ਼ੀਆਂ ਤੱਕ, ਔਰ ਅੱਜ ਦੋਸ਼ੀਆਂ ਤੇ ਉਹਨਾਂ ਦੇ ਪਰਚੇ ਦਰਜ ਹੁੰਦੇ ਆ। ਕਾਫੀ ਉਹਨਾਂ ਦੀ ਇੰਟਰੋਗੇਸ਼ਨ ਵੀ ਕਾਫੀ ਉਦੋਂ ਹੋਈ ਸੀ ਉਹਨਾਂ ਦੋਸ਼ੀਆਂ ਦੀ, ਔਰ ਹੁਣ ਵੀ ਇਹੀ ਆ ਵੀ ਅਸੀਂ ਜਿਹੜਾ ਹੈਗਾ ਉਸ ਪਾਸੇ ਲੱਗੇ ਹੋਏ ਆ, ਕਿਉਂਕਿ ਸਾਡਾ ਨਗਰ ਪਹਿਲਾਂ ਹੀ ਐਕਟਿਵ ਇਸ ਗੱਲ ਤੇ। ਨਾਲ ਦੀ ਨਾਲ ਹੀ ਸਾਰਾ ਨਗਰ ਇਕੱਠਾ ਹੋਇਆ, ਅੱਜ ਵੀ ਨਗਰ ਇਕੱਠਾ ਹੋਇਆ। ਬਾਬਾ ਜੀ ਸਾਡੀ ਹੋਰ ਕਮੇਟੀ ਦੂਸਰੇ ਗੁਰਦੁਆਰਾ ਸਾਹਿਬ ਦੀ, ਸਾਰੇ ਅਸੀਂ ਇਕੱਤਰ ਹੁੰਦੇ ਹਾਂ ਔਰ ਸੀਰੀਅਸ ਹਰ ਇੱਕ ਬੰਦਾ। ਦੇਖੋ ਜਥੇਬੰਦੀਆਂ ਦੇ ਵੀ ਇੱਕ ਵਧੀਆ ਸਿਸਟਮ ਹੈ, ਸਤਿਕਾਰ ਕਰਦੀਆਂ, ਪਰ ਇਹਦਾ ਸਤਿਕਾਰ ਹਰ ਇੱਕ ਦੇ ਮਨ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਤਾਂ ਹਰ ਸਿੱਖ ਦੇ ਮਨ ਦੇ ਵਿੱਚ ਓਨਾ ਹੀ ਹੋਣਾ ਚਾਹੀਦਾ ਹੈ ਜਿੰਨਾ ਜਥੇਬੰਦੀਆਂ ਦਾ ਹੈਗਾ। ਸੋ ਸਾਰੇ ਅਸੀਂ ਇਸ ਗੱਲ ਤੇ ਲੱਗੇ ਹੋਏ ਹਾਂ ਵੀ ਆ ਜਥੇਬੰਦੀਆਂ ਤਾਂ ਜੇ ਕਈ ਵਾਰ ਅਸੀਂ ਆਨਾਕਾਨੀ ਜੇ ਕਰੀਏ ਤਾਂ ਫਿਰ ਜਥੇਬੰਦੀਆਂ ਦਾ ਹੀ ਫਰਜ਼ ਹੁੰਦਾ ਨਾ, ਉਹ ਆਉਂਦੇ ਹੈਗੇ ਭਾਈ ਇੱਥੇ ਬੋਲਦਾ ਨਹੀਂ, ਪਰ ਨਗਰ ਪਹਿਲਾਂ ਹੀ ਐਕਟਿਵ ਬਹੁਤ ਹੈ, ਨਗਰ ਪਹਿਲਾਂ ਹੀ ਚਾਹੁੰਦਾ ਹੈਗਾ ਵੀ ਅਸੀਂ ਉਹਨਾਂ ਚੋਰਾਂ ਤੱਕ ਪਹੁੰਚਣਾ ਹੈਗਾ। ਸੋ ਸਾਰਿਆਂ ਦਾ ਸਤਿਕਾਰ ਹੈ ਭਾਈ ਸਾਰੇ ਜਥੇਬੰਦੀਆਂ ਦਾ, ਜੋ ਸਾਡੇ ਗੁਰੂ ਤੱਕ ਗੁਰੂ ਦੇ ਨਾਲ ਸਮਰਪਿਤ ਹੈਗੇ ਆ, ਜੋ ਗੁਰੂ ਦਾ ਜਿਨ੍ਹਾਂ ਨੂੰ ਫਿਕਰ ਹੈ, ਜਿਨ੍ਹਾਂ ਦਾ ਭੈ ਹੈਗਾ, ਜਿਨ੍ਹਾਂ ਦੇ ਸਿਰ ਤੇ ਜਾਂ ਜਥੇਬੰਦੀਆਂ, ਜਾਂ ਅਸੀਂ ਆਮ ਲੋਕ ਆ, ਸਾਰਿਆਂ ਨੂੰ ਸਾਨੂੰ ਭੈ ਹੈਗਾ ਗੁਰੂ ਸਾਹਿਬ ਦਾ, ਤਾਂ ਉਹਨਾਂ ਦਾ ਰਾਖੀ ਕਰਨੀ ਜਾਂ ਉਹਨਾਂ ਦਾ ਪਹਿਰਾ ਦੇਣਾ ਉਹ ਸਾਡਾ ਫਰਜ਼ ਬਣਦਾ ਹੈਗਾ ਜੀ।
ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ। ਤੇ ਸਾਡੇ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹਦਾ ਭਾਰੀ ਰੋਸ ਆ, ਦੁੱਖ ਵੀ ਹੈ ਇਸ ਗੱਲ ਦਾ, ਨਹੀਂ ਹੋਣਾ ਚਾਹੀਦਾ।
ਪਿੰਡ ਦੇ ਲੋਕ ਪਿੰਡ ਦੇ ਲੋਕਾਂ ਨੂੰ ਕੀ ਅਪੀਲ?
ਪਿੰਡ ਦੇ ਲੋਕਾਂ ਨੂੰ ਇਹੋ ਅਪੀਲ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੇ, ਸ਼ਾਂਤ ਰਹਿ ਕੇ ਤੇ ਪ੍ਰਸ਼ਾਸਨ ਦਾ ਸਾਥ ਦੇ ਕੇ ਆਪਾਂ ਜਿਹੜੇ ਦੋਸ਼ੀ ਉਹਨਾਂ ਨੂੰ ਲੱਭੀਏ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ ਤੇ ਅੱਗੇ ਤੋਂ ਕੋਈ ਜੁਰਤ ਨਾ ਕਰੇ। ਤੇ ਪਿੰਡ ਵਾਲਿਆਂ ਨੂੰ ਇਹੋ ਅਪੀਲ ਆ ਵੀ ਆਪਾਂ ਸ਼ਾਂਤਮਈ ਰਹਿ ਕੇ ਨਾਲ ਸਾਥ ਦੇਈਏ ਤੇ ਦੋਸ਼ੀਆਂ ਨੂੰ ਲੱਭੀਏ। ਉਸ ਤੋਂ ਅੱਗੇ ਫਿਰ ਦੇਖਦੇ ਹਾਂ ਕੀ ਬਣਦਾ, ਜਦੋਂ ਕੋਈ ਦੋਸ਼ੀ ਫੜੇ ਜਾਂਦੇ ਆ ਵੀ ਕਿਹੜੇ ਫਿਰਕੇ ਦੇ ਆ, ਕੌਣ ਕਰਵਾ ਰਿਹਾ।
ਤਾਂ ਉਹ।